ਨਾਮ ਦੱਸ ਦਿਓ ਭਰੀਏ ਮੇਰੇ ਅੰਮ੍ਰਿਤ ਕਾਲੋਂ ਕਾਲੋਂ ਬਾਚ ਜਾਂਦੀ ਮੇਰੀ ਮਿੰਨੀ ਬਾਚ ਜਾਂਦੀ ਆਏ ਕੀ ਹੋਇਆ ਕਿ ਅੱਡਾ ਬੰਦ ਕਰਤਾ ਸੀ ਡੇਰਾ ਬਾਬਾ ਨਾਲ ਚਲਦੀ ਬਸ ਅੱਜ ਅੱਡਾ ਬੰਦ ਕਰਤਾ ਕੀ ਵਜ੍ਹਾ ਆ ਗਈ ਇਹ ਪਾਜੀਏ ਤੇ ਰੋਜ਼ ਚੋਰੀ ਹੁੰਦੀ ਬੈਟਰੀ ਚੋਰੀ ਹੁੰਦੀ ਆ ਤੇਲ ਚੋਰੀ ਹੁੰਦਾ ਗੱਡੀਆਂ ਜੋ ਸਭ ਕੁਝ ਚੋਰੀ ਹੁੰਦਾ ਪੁੱਛਦਾ ਹੀ ਕੋਈ ਨਹੀਂ ਇੱਥੇ ਜਦੋਂ ਕਮੇਟੀ ਘਰ ਪੁਛੀਏ ਤੋਂ ਆਉਂਦੇ ਅਸੀਂ ਅਸੀਂ ਪਰਜੀ ਲੈਂਦੇ ਆ ਤੁਹਾਡੇ ਇੱਥੇ ਅੰਡੇ ਦੀ ਜਗਾ ਦੀ ਤੇ ਬੈਟਰੀਆਂ ਚੋਰੀ ਹੁੰਦੀਆਂ ਤੇਲ ਚੋਰੀ ਹੁੰਦਾ ਬੜੀ ਵਾਰੀ ਤਿੰਨ ਵਾਰੀ ਤੇ ਮੇਰੀ ਗੱਡੀਆਂ ਜੋ ਆ ਤੇ ਕਦੀ ਸ਼ਿਕਾਇਤ ਨਹੀਂ ਕੀਤੀ ਕੋਈ ਇੰਨੀ ਬੜੀ ਅਰੀ ਉਹ ਆਉਂਦੇ ਆਂ ਜਗ੍ਹਾ ਦੀ ਪਰਚੀ ਲੈਣੇ ਆ ਕੋਈ ਇਥੇ ਖੜ੍ਹਨੀ ਆ ਕੀ ਮੰਗ ਕਰਦੇ ਆ ਸਾਡਾ ਘਰ ਪੈਸੇ ਨਹੀਂ ਕਰਦੇ ਵੀ ਆਡਾ ਪੁੱਤੀ ਜਾਏ ਜੀ ਬਾਲੀ ਬਾਸ ਰੱਖੇ ਜੀ ਪਰਚੀ ਲੈਂਦੇ ਆ ਜਗ੍ਹਾ ਦੀ ਪਰਚੀ ਲੈਂਦੇ ਆ ਜਗ੍ਹਾ ਦੀ ਪਰਚੀ ਲੈਂਦੇ ਆ ਸਾਡੇ ਪਰਵਾਹ ਇਹ ਭਾਜੀ ਗੱਲਾਂ ਕਰਨਾ ਜੋ ਮੱਦੀ ਕਰੀ ਜਾਓ ਜੋ ਮੱਦੀ ਦਸੀ ਜਾਓ ਇਹਨਾਂ ਦੀ ਜਿੰਨੀ ਵਾਰ ਮੇਰੇ ਨਾਲ ਗੱਲਬਾਤ ਹੋ ਗਈ ਅੱਜ ਅੱਜ ਹੀ ਬੰਦੇ ਰੱਖ ਦਿੱਤੇ ਆ ਸਵੇਰੇ ਬੰਦੇ ਆ ਜਾਣੇ ਆ ਇੱਥੇ ਕੋਈ ਬੰਦਾ ਨਹੀਂ ਆਉਂਦਾ ਇਹਨਾਂ ਦੀ ਸਾਡੀ ਕੋਈ ਜੁਨੀਅਨ ਦੀ ਮੀਟਿੰਗ ਹੋਈ ਇਹਨਾਂ ਨੇ ਕਹੇ 50000 ਰੁਪਏ ਸਾਡੇ ਦੇ ਵਿੱਚ ਆਉਣਗੇ ਅਜੇ ਤੱਕ ਕੋਈ ਅੱਡੇ ਦਾ ਕੋਈ ਸੁਨਾਹ ਨਹੀਂ ਆਇਆ ਕੋਈ ਸੂਰਤ ਨਹੀਂ ਸਾਡੇ ਵੱਲ ਤੇ ਗਈ ਨਾ ਸਾਡੇ ਕੋਲ ਬਹਿਣ ਦੀ ਜਗ੍ਹਾ ਨਾ ਸਾਡੇ ਕੋਲ ਥੋੜੀ ਜਗ੍ਹਾ ਮੀਂਹ ਪੈਦਾ ਤੇ ਬਾਹਰ ਅਸੀਂ ਭੇਜਦੇ ਕਰਦੇ ਹਾਂ ਖਸਤਾਣਾਂ ਦੀਆਂ ਛੋਟੀਆਂ-ਛੋਟੀਆਂ ਤੇ ਪਰਚੀ ਇਹਨਾਂ ਦੀ 130 ਰੁਪਏ ਆ ਉਹ ਵੀ ਅੱਜ ਨਾਲ ਵਧਾਈ ਇਹ ਕਹਿ ਗਏ ਆ ਕੈ ਕਿ ਇਹਨਾਂ ਨੇ ਹੱਟਾ ਗੱਲਬਾਤ ਹੋਈ ਆ ਸਾਨੂੰ ਤੁਹਾਨੂੰ ਸੂਤ ਦੇਾਂਗੇ ਸਾਨੂੰ ਕੋਈ ਸੂਤ ਨਹੀਂ ਅਜੇ ਤੱਕ ਮੇਰੀ ਇੰਨੀ ਕਿ ਇਹਨਾਂ ਦੀ ਮਿਹਰਬਾਨੀ ਜ਼ਰੂਰ ਆ ਕਿ ਜਦੋਂ ਮਰਜ਼ੀ ਆਗੇ ਤੇ ਪਰਚੀ ਵਧਾ ਦੇ ਹਾਂ ਕੀ ਦਾ 50 ਕੀਤੇ ਮਤਲਬ ਇਹਨਾਂ ਦੀ ਪਰਚੀ 10 ਰੁਪਏ ਹੀ ਸਰਵਿਸ ਸਿੰਗਲ ਜਿਹੜੀਆਂ ਉਹਨਾਂ ਦੀ ਮਰਜ਼ੀ ਆ 50 ਰੁਪਏ ਜਾਣ ਨਹੀਂ ਤੇ ਆਉਣ ਨਹੀਂ ਪਹਿਲੋਂ ਕੋਈ ਪੱਤੀ ਇੱਥੇ ਜਿਹੜੀ ਸਿਰਫ 10 ਰੁਪਏ ਹੁੰਦੀ ਸੀ ਹੁਣ ਇੱਕ ਚੇਦੇ ਕੋਈ ਇਹਨਾਂ ਕੋ ਸੂਤ ਤੇ ਕੋਈ ਹੈ ਨਹੀਂ ਰੋਜਾਂ ਨੰਬਰ ਤੇ ਤੁਸੀਂ ਵੇਖੋ ਜਾਮ ਲੱਗੇ ਆ ਚਾਰਸਰੇ ਜਿਹੜਾ ਮਰਜੀ ਗੱਡੀ 부ਏ ਗੱਡੀ ਖਲਾਰ ਜਾਂਦਾ ਜਾਂ ਕੋ ਗੱਡੀ ਭੱਜ ਜਾਂਦੀ ਆ ਕੋਈ ਗੱਲਬਾਤ ਹੋ ਜਾਂਦੀ ਆ ਉਹ ਵੀ ਡਰਾਈਵਰ ਕੈਨਟਰ ਪੈਸੇ ਭੰਨ ਪਰ ਡਰਾਈਵਰਾਂ ਕੈਨਟਰਾਂ ਦੇ ਨਾਂ ਦੇ ਪੈਸੇ ਭੰਨਦੇ ਆ ਹੁਣ ਇਹ ਜਿਹੜੇ ਗਰੀਬ ਬੰਦੇ ਦਾ ਤੇਲ ਨਿਕਲ ਗਿਆ ਵਾ ਜੇ ਤੁਸੀਂ ਧਾਰਨ ਕਰਦੇ ਕੈਨਟਰ ਤੇ ਖਾਤੇ ਪੈ ਗਿਆ ਉਹ ਜਿਹੜਾ ਵਾ 500 ਰੁਪਏ ਜੋ ਦਿਹਾੜੀ ਜਾਂ ਤੇਲ ਪਊਗਾ ਤੇ ਜਾਂ ਆਪਣਾ ਘਰ ਦੇ ਬੱਚੇ ਪੱਧਰ ਤੇ ਸਵੇਰੇ ਇਹਨਾਂ ਦੀ ਗੱਲਬਾਤ ਹੋਈ ਆ ਇਹਨਾਂ ਨੇ ਕਹਿਆ ਵੀ ਸਾਡਾ ਕੋਈ ਜ਼ਮੀਰੀ ਨਹੀਂ ਬੰਦੀ ਕੋਈ ਸਾਡਾ ਕੋਈ ਮਤਵਲ ਨਹੀਂ ਮੈਂ ਵੱਲੋਂ ਕਿਹਾ ਗਿਆ ਜੀ ਸਾਡੀ ਕਮੇਟੀ ਵੱਲੋਂ ਕਿਹਾ ਗਿਆ ਜੀ ਜਿਹੜੇ 25 ਘੰਟੇ ਪੱਤੀ ਕੱਟਦੇ ਜਿਹੜੇ ਇਹਨਾਂ ਨੇ ਇਹ ਗੱਲ ਕਹੀ ਰਹੀ ਆ ਕਿ ਸਾਡੀ ਕੋਈ ਜ਼ਮੀਰੀ ਨਹੀਂ ਬੰਦੀ ਤੇ ਅੱਜ ਤੋਂ 1 ਮਹੀਨਾ ਪਹਿਲਾਂ ਇਹਨਾਂ ਨੇ ਕਹਿਆ ਵੀ ਅਸੀਂ ਤਿੰਨ ਬੰਦੇ ਰੱਖ ਦਿੱਤੇ ਮੇਰੇ ਨਾਲ ਜਦੋਂ ਮਰਜੀ ਜਵਾਬ ਸਵਾਲ ਕਰ ਸਕਦੇ ਆ ਮੈਨੂੰ ਅੱਜ ਤੋਂ 3 ਮਹੀਨੇ ਪਹਿਲਾਂ ਕਹਿੰਦੇ ਮੈਂ ਅਸੀਂ ਦੋ ਬੰਦੇ ਰੱਖ ਦਿੱਤੇ ਆ ਕਾ ਦਿਨ ਸਤੇ ਰੱਖੇ ਭਤੀ ਜੇ ਰਾਤ ਨਾਈਟ ਤੇ ਚੌਕੀਦਾਰਾ ਲੱਭਾ ਵੀ ਚੌਕੀਦਾਰਾ ਨਹੀਂ ਕੋਈ ਚੌਕੀਦਾਰ ਨਹੀਂ ਆ ਜੀ ਹਵਾ ਦੇ ਵਿੱਚ ਹੀ ਆ ਹਵਾ ਜੀ ਹੈ ਸਰ ਕੋਈ ਕੁਝ ਨਹੀਂ ਅੱਜ ਹੋਈ ਤੇ ਫੋਨ ਗਿਆ ਸੀ ਮੈਨੂੰ ਇਥੋਂ ਇਨਸਪੈਕਟਰ ਦਾ ਤੇ ਮੈਂ ਡਾਕਟਰ ਹਸਨ ਸਿੰਘ ਦੇ ਬਸ ਇੰਨਾ ਕੋਟੋ ਸੱਸਿਆ ਜਾ ਰਿਹਾ ਕਿ ਸਾਡਾ ਤੇਜ਼ ਜਿਹੜੀ ਹੋਇਆ ਠੀਕ ਹੈ ਜੀ ਤੇ ਇਹਨਾਂ ਨੇ ਰਸਤਾ ਬੰਦ ਕਰਤਾ ਸੀ ਜਿਹਦੇ ਨਾਲ ਸਰਕਾਰੀ ਜਿਹੜੀ ਇਨਕਮ ਹੈ ਉਹਦੇ ਚ ਬਿਕਨ ਪੈ ਰਿਹਾ ਸੀ ਤੇ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਰਸਤਾ ਖੋਲੋ ਸਾਡਾ ਸਾਡੀਆਂ ਗੱਡੀਆਂ ਚੱਲਣ ਤੇ ਪਕੀਆਂ ਜਿਹੜੀਆਂ ਉਹ ਗੱਡੀਆਂ ਜਾਣ ਤੇ ਜੋ ਵੀ ਫੈਸਲਾ ਤੁਸੀਂ ਕ੍ਰਿਟਰਮ ਦੇ ਵਿੱਚ ਲੇਕੇ ਤਾਓ ਜੋ ਤੁਹਾਡੀ ਖੁਦ ਮੰਨਿਆ ਉੱਥੇ ਸਾਬ ਨਾਲ ਗੱਲ ਕਰਾ ਦਿੰਦੇ ਆ ਸਿਸਟਮ ਕੋਲ ਸਾਲ ਨਹੀਂ ਸਾਥ ਨਹੀਂ ਜਾਉਂਦਾ ਜੋ ਵੀ ਇਹਨਾਂ ਦੀ ਪ੍ਰੋਬਲਮ ਹੈਗੀ ਹੋ ਸਰ ਇਹ ਮੰਗਾ ਕੀ ਰਾਤ ਨੂੰ ਚੌਕੀਦਾਰ ਚਾਹੀਦਾ ਬਾਕੀ ਚੌਕੀਦਾਰ ਕੋਈ ਨਹੀਂ ਰੱਖੇਦਾ ਤੇ ਨਹੀਂ ਉਹ ਤੇ ਹੁਣ ਇਹ ਆ ਨਾ ਕਿ ਦੱਸਣਗੇ ਉੱਥੇ ਆਣਗੇ ਤੇ ਜੋ ਵੀ ਹੋਏਗਾ ਅਜ ਚੌਕੀਦਾਰ ਨਾਲ ਚੌਕੀਦਾਰ ਵੀ ਲਾਇਆ ਜਾਏਗਾ ਭਾਈ 2-3 ਮਹੀਨਿਆਂ ਤੋਂ ਮੰਗ ਕਰ ਰਹੇ ਆ ਇਹਦਾ ਹੀ ਗਾਣ ਵਾਲੇ ਸਮੇਂ ਦੇ ਵਿੱਚ ਇਹ ਪੁੱਛੀ ਰੱਖਾਂਗੇ ਜਰੂਰ ਠੀਕ ਹੈ ਸੋਹਣਾਂ ਬੱਸ ਸਟੈਂਡ ਦੇ ਉੱਤੇ ਇੱਥੇ ਲਾਇਆ ਵਾ ਉਹ ਐਸ ਵਕਤ ਬਿਜਲੀ ਦਿਖਾ ਜਾਂਦਾ ਨਹੀਂ ਤੇ ਮੈਂ ਉੱਥੋਂ ਦਫਤਰ ਆ ਗਿਆ ਵਾਂ ਜਮ ਪਰ ਅਰਰੇਂਜਮੈਂਟ ਕਰਾਂਗੇ ਤੁਹਾਨੂੰ ਦੱਸਾਂਗੇ ਤੁਹਾਨੂੰ ਦੱਸਾਂਗੇ ਸਾਡ ਨੂੰ ਦੱਸਾਂਗੇ ਉਹ ਮੈਂ ਮਾਰ ਚਿਹਾ ਤੇ ਲਾਵਾ ਦੇ ਜੋ ਵੀ ਕਮੀਆਂ ਪਈਆਂ ਇੱਕ ਆਪਣਾ ਨਾਮ ਤੇ ਡੈਡੀਕੇਸ਼ਨ ਦੱਸ ਦਿਓ ਜੀ ਮੇਰਾ ਨਾਮ ਕੁਲਵਿੰਦਰ ਸਿੰਘ ਆ ਤੇ ਸੋਹਣ ਗ੍ਰੇਟ ਟੂ ਕਾਰਪੋਰੇਸ਼ਨ ਹਾਂਜੀ ਸਵੇਰੇ ਸਵੇਰੇ ਨਾ ਬੱਸ ਸਟੈਂਡ ਬੰਦ ਕੀਤਾ ਗਿਆ ਹੈ ਕੋਈ ਕੁਝ ਪ੍ਰਾਈਵੇਟ ਵੱਸਾਂ ਵੱਲੋਂ ਤੇ ਕੀ ਮਾਮਲਾ ਦੀ ਸਾਰਾ ਮੈਂ ਸਬੰਸੈਕਟਰ ਚੰਕੀਤਾਰ ਸਿੰਘ ਦੇ ਚਾਰ ਚੌਕੀ ਸਰ ਬੱਸ ਸਟੈਂਡ ਬਟਾਲਾ ਸਾਡੀ ਕੋਈ ਨਿੱਜੀ ਕੰਪਨੀ ਦੀਆਂ ਬੱਸਾਂ ਦਾ ਕਾਰਪੋਰੇਸ਼ਨ ਵਾਲਿਆਂ ਦੇ ਨਾਲ ਇਸ ਦਿਨ ਤੋਂ ਚੱਲ ਰਿਹਾ ਸੀ ਜੋ ਦਿਨ ਤੋਂ ਕਿ ਸਾਡੀਆਂ ਰਾਤ ਬੱਸਾਂ ਦੇ ਨਾਲ ਕੋਈ ਛੇੜਛਾੜ ਕਰ ਰਿਹਾ ਹੈ ਸ਼ਾਇਦ ਡੀਜ਼ਲ ਕਟਣ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਤੁਸੀਂ ਜੇ ਪਰਚੀ ਕਰ ਦਿਓ ਤੇ ਸਾਨੂੰ ਚਮਕੀਦਾਰ ਵੀ ਦਿਓ ਸਾਡੀ ਰਾਤ ਦੀ ਨਿਗਰਾਨੀ ਹੈ ਜਿਹੜੀ ਗੱਡੀਆਂ ਜਿਹੜੀ ਚਮਕੀਦਾਰ ਲੱਗੀਆਂ ਉਹ ਇਸ ਤਰ੍ਹਾਂ ਦਾ ਲੈ ਕੇ ਇਹਨਾਂ ਦਾ ਕੁਝ ਜਿਹੜੀ ਟਕਰਾਅ ਸੀਗਾ ਫਿਰ ਸਾਡੇ ਕੋਲ ਆਈ ਇਹਨਾਂ ਕੰਪਲੇਂਟ ਦਰਜ ਕਰਵਾਈ ਹੈ ਉਰ ਦੁਰਨ ਟਾਈਮ ਦਿੱਤਾ ਹੋਇਆ ਬੈਠ ਕੇ ਆਪਾਂ ਇਹਦਾ ਹੱਲ ਕਰੀਏ ਇੱਕ ਚੀਜ਼ ਨੂੰ ਨਾ ਲਾਹੌਰ ਕਿਹਾ ਗਿਆ ਵਾ ਕਿ ਹਾਂ ਬੱਸ ਸਟੈਂਡ ਦੇ ਵਿੱਚ ਪੁਲਿਸ ਚੌਂਕੀ ਵੀ ਹੈਗੀ ਹੈ ਪਰ ਫਿਰ ਵੀ ਕਿਤੇ ਨਾ ਕਿਤੇ ਸਾਡੇ ਬਸਾਂ ਤੋਂ ਤੇਲ ਨਿਕਲਦਾ ਰਿਹਾ ਵਾ ਦੇਖੀ ਜੀ ਹੁਣ ਸਾਰੇ ਡਿਸਟ੍ਰਿਕਟ ਦੀਆਂ ਜਾਂ ਬਸਾਂ ਨਿੱਜੀ ਕੰਪਨੀ ਨੇ ਇਥੇ ਸਾਰੇ ਖੜਦੀਆਂ ਨੇ ਇਹ ਤਾਂ ਥੋੜੀ ਨਗਰ ਨਿਗਮ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਰਾਤ ਜਿਹੜਾ ਪੜਾਈ ਹੋਰ ਚੌਕੀਦਾਰ ਲਾਵੇ ਜੇ ਕੋਈ ਸ਼ੇਡ ਸ਼ੈਡ ਕਰਦਾ ਜਾਂ ਕੋਈ ਸਲਪਰਸਨ ਨਜ਼ਰ ਆਉਂਦਾ ਬਾਹਰੋਂ ਤੇ ਸਾਡੇ ਨਾਲ ਤਾਲਮਿਲ ਕਰੇ ਹੁਣ ਕੱਲੀ-ਕੱਲੀ ਗੱਡੀ ਦੀ ਨਿਗਰਾਨੀ ਕਰਨੀ ਜਾਂ ਇਸ ਤਰ੍ਹਾਂ ਦਾ ਜਿਹੜਾ ਪੁਲਿਸ ਦੇ ਵਾਸਤੇ ਇਨੀ ਸਟਰੈਂਥ ਨਹੀਂ ਆ ਸਾਡੇ ਕੋਲ ਪ੍ਰਾਈਵੇਟ ਜਿਹੜਾ ਚੌਂਕੀਦਾਰ ਹੈ ਨਾਈਟ ਦਾ ਉਹ ਲੱਗਣਾ ਜ਼ਰੂਰੀ ਆ ਨਗਰ ਨਿਗਮ ਦੇ ਨਾਲ ਅਸੀਂ ਤਾਲਮਿਲ ਕਰਦੇ ਹਾਂ ਉਹ ਸ਼ਿਸ਼ਵਾਸ਼ ਕਰਦੇ ਹਾਂ